ਫਤਿਹ ਜਾਮਨੂੰ ਖਾਂਦਾ ਵਾ। ਮੂੰਹ ਮੇਲ ਲਿਆ ਸਾਰਾ। ਹੈਂ? ਝੋਲਾ ਲੈ ਕਿੱਥੇ ਚੱਲਿਆ ਹੁਣ?
ਕਹਿੰਦਾ ਮੈਂ ਹੋਰ ਲੈ ਆਵਾਂ ਜਾਮਨ।
ਕਾਊਂਟਰ ਆਪਾਂ ਇੱਧਰ ਫਿੱਟ ਕਰਤਾ, ਉੱਧਰ ਲਾ ਤੇ, ਪਹਿਲਾਂ ਦਰਵਾਜ਼ੇ ਨਹੀਂ ਲੱਗੇ ਇਹਨੂੰ। ਰੈਕ ਵਿੱਚ ਆਪਾਂ ਇਹਨੂੰ ਸ਼ੂ ਰੈਕ ਬਣਾ ਤਾ ਪੂਰੇ ਦਾ ਪੂਰਾ, ਇਹਨੂੰ ਸ਼ੂ ਰੈਕ ਸ਼ੋਅ ਕਰਤਾ ਇਹ 'ਚ। ਹੁਣ ਜੁੱਤੀਆਂ ਜੱਤੀਆਂ ਇੱਧਰ ਰੁਲਦੀਆਂ ਫਿਰਦੀਆਂ, ਮੈਂ ਕਿਹਾ ਚੱਲ ਟਿਕਾਣੇ ਲੱਗ ਗਈਆਂ ਸਾਈਡ ਤੇ ਸਭ। ਸਾਫ਼ ਸਫਾਈ ਚੱਲਣ ਡਈ। ਜੀ ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਟਾਈਮ ਹੋ ਚੁੱਕਾ ਸ਼ਾਮ ਦਾ, 6 ਵੱਜ ਚੁੱਕੇ ਆ। ਪਹਿਲਾਂ ਥੋੜ੍ਹਾ ਬਹੁਤ ਕੰਮ ਕਰਦੇ ਰਹੇ ਘਰੇ, ਉੱਧਰ ਜੋ ਸਮਾਨ ਸਾਰਾ ਕਰਤਾ ਕਲੀਅਰ ਤੇ ਸਾਈਡ ਤੇ ਉਹ ਸ਼ੂ ਰੈਕ ਜਿਹਾ ਬਣਾ ਕੇ ਆਪਾਂ ਰੱਖਤੇ ਆ। ਤੇ ਹੁਣ ਚੱਲੇ ਆ ਬਾਜ਼ਾਰ, ਤੇ ਨਾਲੇ ਹਰਫਤਿਹ ਨੂੰ ਘੁਮਾ ਲਿਆ। ਬਾਕੀ ਹੋਰ ਤੁਸੀਂ ਸੁਣਾਓ, ਸਾਰੇ ਠੀਕ ਠਾਕ ਜੀ? ਕਿੱਥੇ ਕਿੱਥੇ ਬਾਰਿਸ਼ ਪਈ ਆ? ਅੱਜ ਹੁਣ ਫੇਰ ਬੱਦਲ ਹੋ ਗਿਆ, ਕੱਲ੍ਹ ਤੇ ਬਹੁਤ ਬਾਰਿਸ਼ ਪਈ। ਮੌਸਮ ਠੀਕ ਆ, ਧੁੱਪ ਫੇਰ ਲੱਗ ਗਈ, ਗਰਮੀ ਫੇਰ ਹੋ ਗਈ ਅੱਜ ਬਹੁਤ। ਚਲੋ ਚੱਲੀਏ, ਚੱਲੀਏ। ਠੀਕ ਆ ਫੇਰ। ਕਿਉਂ ਫਤਿਹ? ਆਪਾਂ ਚੱਲੇ ਆ ਮਾਰਕੀਟ, ਥੋੜ੍ਹਾ ਘਰ ਦਾ ਸੌਦਾ ਸਾਦਾ ਲੈਣ ਵਾਲਾ, ਮੈਂ ਕਿਹਾ ਲੈ ਆਉਂਦੇ ਜਾ ਕੇ, ਨਾਲੇ ਹਰਫਤਿਹ ਵੀ ਘੁੰਮੀ ਘੁੰਮੀ ਕਰ ਆਊਗਾ ਥੋੜ੍ਹੀ ਬਹੁਤ। ਕਿਉਂ ਫਤਿਹ, ਸਹੀ ਹੈ ਨਾ? ਗੱਡੀ ਲੱਗੀ ਬਾਹਰ ਤੇ ਕਿਰਨ ਅਜੇ ਆਈ ਨਹੀਂ। ਹਾਂਜੀ, ਫੋਨ ਫੜਨਾ? ਫੜ ਲਓ, ਫੜ ਲਓ। ਲਓ ਜੀ, ਚੱਲੇ ਆ। ਚੱਲੀਏ ਫਤਿਹ? ਆਈ ਨਹੀਂ, ਹਾਚੀਆਂ, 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 ਗੱਗੂ। ਚਲੋ ਚੱਲੀਏ ਵੀ। ਪਰਚੀ ਲੈ ਲਈ ਸੌਦੇ ਵਾਲੀ ਕਿ ਨਹੀਂ? ਚਲੋ, ਟਾਈਮ ਕੋਈ 6:30 ਦਾ ਹੋ ਚੁੱਕਾ। ਚਲੋ, ਆਹ ਟਾਈਮ ਗਲਤ ਵਾ ਸਾਡਾ। ਲਾ ਲੋਗੇ? ਆ ਵੀ ਟਾਈਮ ਹੀ ਠੀਕ ਕਰਨ ਵਾਲਾ, ਇਹ ਵੀ ਕਰਦੇ ਆ। ਬੈਲਟ ਲਾ ਲਓ, ਮੁੜ ਕੇ ਰਸਤੇ ਵਿੱਚ। ਅਸੀਂ ਪਹੁੰਚ ਗਏ ਆ ਪਾਪੇ ਕੋਲ। ਚਲੋ ਵੀ। ਹੈਂ? ਪਾਪਾ ਜੀ, ਕੀ ਹਾਲ ਜੀ?
ਓ ਬੱਲੇ, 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 ਹੋਰ ਸੁਣਾ?
ਠੀਕ ਠਾਕ, ਵਧੀਆ, ਨਜ਼ਾਰੇ।
ਓ ਨਜ਼ਾਰੇ।
ਵੇਖ ਲਾ, ਚੇਤਾ ਭੁਲਾ ਤਾ ਤੁਹਾਡਾ ਬਾਪੂ।
ਮੈਂ ਨੀ ਗਾ, ਮੰਮੀ ਆਪਣੀ ਨੂੰ ਪੁੱਛੀਂ।
ਕੀ ਲਈਏ ਤੈਨੂੰ کھان نوں؟
ਬਾਪੂ, ਇਹ ਨਹੀਂ ਖਾਂਦਾ ਕੁਛ ਮੁੰਡਾ।
ਖਾਊਗਾ ਮੈਨੂੰ।
ਅਜੇ ਨਹੀਂ ਖਾਂਦਾ ਕੁਛ ਵੀ।
ਇਹ ਕਿਵੇਂ ਹੋ?
ਫਤਿਹ, ਪਾਪਾ ਕੀ ਕਹਿੰਦਾ? ਸਮਾਨ ਮਿੰਟੋ ਮਿੰਟੀ ਤੇ ਮੈਂ ਤੇ ਹਰਫਤਿਹ ਬਾਪੂ ਦੀਆਂ ਗੱਲਾਂ ਬਾਤਾਂ ਸੁਣਦੇ ਆਂ। ਕਿਉਂ ਫਤਿਹ? ਦੋਸਤੋ, ਕਿ ਸਾਨੂੰ ਗਰਮੀ ਲੱਗਣੀ ਏ, ਉੱਧਰ ਚੱਲੇ ਆਂ ਫਤਿਹ, ਹੈ ਨਾ? ਆਪਾਂ ਆਹ ਲਾਈਨ 'ਚ ਚੱਲਦੇ ਆਂ। ਹਾਂਜੀ, ਹਾਂਜੀ ਦੋਸਤੋ, ਕਿੱਧਰ ਜੇ? ਅਸੀਂ ਇੱਧਰ। ਹਾਂਜੀ। ਫਤਿਹ ਪੁੱਤਰੇ, ਕੀ ਲੈਣਾ ਵਾ? ਲਓ, ਲਓ, ਲਓ ਜਿਹੜੇ ਲੈਣੇ।
ਲਾਚੀਆਂ।
ਲਾਚੀਆਂ ਖੁੱਲ੍ਹੀਆਂ ਲੈਨੇ ਮੈਂ ਕਹਿੰਦਾ। ਠੀਕ ਆ।
ਜੀਰਾ ਲੈ ਲਓ।
ਨਹੀਂ, ਜੀਰਾ ਦੂਜੇ ਪੈਕਟ ਲਓ ਯਾਰ, ਇਹ ਪੈਕਿੰਗ ਨਹੀਂ ਸਹੀ ਹੁੰਦੀ।
ਕਸਤੂਰੀ ਮੇਥੀ ਲੈਣੀ ਏ?
ਲੈ ਲਓ। ਠੀਕ।
ਤੇ ਆਹ ਚੇਤਾ ਕਰਾ ਦਿਓ ਮੈਨੂੰ, ਲਾਚੀ ਲੈਣੀ ਏ ਤੇ ਉਹ ਜੀਰਾ ਲੈਣਾ ਏ।
ਆਹ ਵੇਖੋ।
ਜਵੈਣ ਵੀ ਲੈ ਲਓ ਆ। ਜੀਰਾ ਲੈ ਲਓ। ਹਰੀ ਲਾਚੀ ਤੇ ਲੱਭੀ।
ਨਮਕੀਨ ਵੀ ਲੈ ਲੈਣਾ ਇਹਨਾਂ ਚੋਂ ਕੋਈ ਯਾਰ, ਨਮਕੀਨ ਲੈ ਲਓ ਇਹਨਾਂ ਚੋਂ। ਮਿੰਟ ਕਰੋ, ਮੈਂ ਵੀ ਜਾਣਾ ਕਿ ਮਿੰਟੋ ਮਿੰਟੀ ਘੁੰਮੋ। ਲੈ ਲਓ ਨਾ ਪੈਕਟ ਇੱਕੋ ਈ।
ਵੱਡਾ ਨਹੀਂ ਹੈਗਾ।
ਚਲ ਫਿਰ ਇਹੋ ਲੈ ਲਓ, ਨਿੱਕੀਆਂ ਲੈ ਲਓ।
ਕਿਹੜੇ ਚੰਗੇ?
ਜਿਹੜੇ ਸਹੀ ਲੈ ਲਓ।
ਆਹ ਲੈ ਲਓ, ਨਮਕੀਨ ਦਾ ਪੈਕਟ ਲੈਣਾ?
ਲੈ ਲਓ। ਉਹ ਖੁੱਲ੍ਹੀ ਲੈ ਲੈਨੇ ਆਂ। ਤੇ ਪੈਕਟ ਲੈਣਾ, ਪੈਕਟ ਹੀ ਪਏ ਉੱਤੇ ਪਏ। ਪਾਸਤਾ ਵੀ ਪਿਆ ਈ।
ਆਹ ਲੈ ਲਈਏ ਫਿਰ?
ਫਤਿਹ, ਕੀ ਕਰਦਾ ਪੁੱਤ?
ਆਹ ਲੈ ਲਈ।
ਲੈ ਲਓ।
ਮਕਰੋਨੀ ਰਹਿਣ ਦਿਓ ਇਹੋ।
ਨਹੀਂ, ਉਹ ਵੀ ਲੈ ਲਓ ਨਾ, ਮਕਰੋਨੀ ਵੀ ਲੈ ਲਓ, ਛੋਟਾ ਪੈਕਟ ਲੈ ਲਓ ਮਕਰੋਨੀ ਦਾ, ਆਹ ਪਏ ਥੱਲੇ। ਯਾਰ, ਉਹ ਪਰਾਂ ਪਿਆ। ਆਹ ਰੂਮ ਸਪਰੇ।
ਆਹ ਤਾਂ ਵੱਡੇ ਬੜੇ, ਦੋ ਲੰਮੇ ਕੱਢ ਕੇ ਰੱਖੇ। ਕੋਲਗੇਟ ਆ ਨੀ।
ਕੋਲਗੇਟ ਠੀਕ ਆ, ਸੈਂਸੋਡਾਈਨ ਠੀਕ ਆ, ਵਧੀਆ। ਏਦਾਂ ਨਹੀਂ ਕਰੀਦਾ ਹੋਈਦਾ। ਇਹ ਰੂਮ ਸਪਰੇ ਹੀ ਹੈ ਯਾਰ।
ਏਦਾਂ ਹੀ ਵਿੱਚ ਪਿਆ।
ਇਹ ਸਮੈਲ ਉਦਾਂ ਆਉਣ ਡਈ ਨਾ, ਉਦਾਂ ਵੇਖੋ। ਸ਼ੋਪਿੰਗ ਕਰ ਲਈ ਹੁਣ, ਹੁਣ ਹਵਾ ਗਾੜੀ ਬਹਿ ਜਾਓ ਹਨਾ ਘੜੀ।
ਆ ਲਓ।
ਲਾਚੀ ਫੜਨੀ ਆ, ਫੜ ਲਓ, ਆ ਲਓ, ਫੜ ਲਓ। ਫੜ ਲਓ, ਫੜ ਲਓ, ਥੱਲੇ ਨਹੀਂ ਸੁੱਟਣੀ। ਲੈ ਲਿਆ। ਉਹ ਸ਼ੋਪਿੰਗ ਕਰਕੇ ਲੈ ਆਂਦੀ ਰੇਹੜੀ, ਅੱਗੇ ਲਿਆਂਦੀ ਰੇਹੜੀ।
ਇੱਕ ਉਹ ਲੈ ਲਓ ਫੈਵੀਕਵਿਕ।
ਬਸ ਸਾਫ਼ ਕਰਨ ਡਿਆ ਇੱਧਰ। ਹਾਂਜੀ।
ਲਓ ਜੀ, ਲੈ ਲਿਆ ਆਪਾਂ ਸੌਦਾ ਤੇ ਹੁਣ ਪੈਕ ਕਰਦੇ ਪਏ ਆ।
ਇਹਦੇ ਵਿੱਚ ਹੀ ਆ। ਬਸ ਇਹ ਸਮਾਨ ਤੇਰਾ।
ਸਾਬਣ ਹੋਰ ਵੀ, ਸਾਬਣ ਫੜਾ ਦੇ, ਸਾਬਣ ਸਾਰਾ ਵੱਖਰਾ ਹੀ।
ਨਹੀਂ, ਠੀਕ ਆ।
ਹੋਰ ਸਾਬਣ ਕਿਹੜਾ ਇੱਥੇ? ਇਹ ਮੈਂ ਗੱਡੀ 'ਚ ਵੱਖਰੀ ਰੱਖ ਲੂੰ ਬਾਪੂ।
ਹਾਂ, ਹੋ ਗਿਆ, ਤੂੰ ਬਿਲਕੁਲ ਬੇਫਿਕਰ ਹੋ ਕੇ।
ਸਾਰਾ ਲੈ ਲਿਆ ਸਮਾਨ?
ਅੰਦਰ ਬਾਹਰ ਫਤਿਹ ਰੋਈ ਜਾਂਦਾ।
ਸੌਦਾ ਲੈ ਲਿਆ, ਹੁਣ ਚੱਲ ਪਏ ਆਪਾਂ ਇਹ ਉਮਰਪੁਰੇ ਚੌਂਕ 'ਚ। ਕੀ ਕਰਨ ਡਿਆ? ਕਿਹੜੀਆਂ ਗੱਲਾਂ ਕਰਦਾ ਮੇਰਾ ਪੁੱਤ, ਹੈਂ? ਪਹੁੰਚ ਚੁੱਕੇ ਘਰ, ਹਰਫਤਿਹ ਸਿੰਘ ਸੌਂ ਗਿਆ। ਇਹ ਸੀ ਅੱਜ ਦਾ ਵਲੌਗ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਤਬ ਤੱਕ ਸਤਿ ਸ਼੍ਰੀ ਅਕਾਲ।